ਵੀ ਮੋਟਰਸਾਈਕਲ ਆ ਮਿੱਤਰੋ, ਦੋ ਹਜ਼ਾਰ ਅਠਾਰਾਂ ਚ ਜਿੱਤਿਆ ਹੋਇਆ, ਅਠਾਰਾਂ ਮਈ ਨੂੰ। ਇਹ ਵੀ ਮੁੰਡਾ ਕੋਈ ਕਬੂਤਰਬਾਜ਼ ਕਬੂਤਰ ਦੀ ਬਾਜੀ ਲਾਉਣ ਆਇਆ ਹੈਗਾ। ਆਹ ਤਾਂ ਆਪਾਂ ਨੇ ਦਿਖਾਈ ਦਿੱਤਾ, ਜ਼ੀਰੋ ਮੀਟਰ ਵਾਲਾ ਲੱਗਦਾ ਇਹ ਬਾਈ ਨਾ। ਹਾਂ, ਸਤਾਈ ਕਿਲੋਮੀਟਰ ਚੱਲਿਆ, ਸ਼ਾਇਦ ਇਹੀ ਹੋਊ ਇਹਨਾਂ ਵਾਲਾ ਚ, ਹਨਾ ਬਾਈ? ਹੂੰ ਲੈ ਵੀ ਦੇਖੋ ਕਿਹੜਾ ਝੂਟਾ ਲਊ ਐਸ ਮੋਟਰਸਾਈਕਲ ਤੇ। ਵੀ ਪੰਜਾਬ ਦਾ ਉਹ ਕੋਈ ਕੋਨਾ ਨਹੀਂ ਹੋਣਾ ਜਿੱਥੋਂ ਬਾਈ ਜਵਾਨਾ ਕੋਈ ਵੀ ਪਹੁੰਚਿਆ ਹੋਇਆ ਨਾ ਕਬੂਤਰਬਾਜ਼, ਜਿਹੜਾ ਸ਼ੌਂਕੀ ਬੰਦੇ ਨੇਗੇ।
ਨਹੀਂ, ਬਹੁਤ ਕਬੂਤਰ
ਤੇ ਕਿੰਨੇ ਕਬੂਤਰ ਉੱਡੇ ਸੀ ਅੱਜ?
ਦੋ ਸੌ ਅੱਠ।
ਦੋ ਸੌ ਅੱਠ। ਕੈ ਵਜੇ? ਦੋ ਸੌ ਛੇ ਜੀ। ਅੱਛਾ, ਤੇ ਕੈ ਕੁ ਵਜੇ ਰਾਤੇ ਸੀਗੇ? ਕੈ ਕੁ ਵਜੇ ਰਾਤੇ ਡਾਰੀ ਕੈ ਵਜੇ ਵਾਦੀ?
ਹੈਂ, ਛੇ ਵਜੇ ਕਬੂਤਰ ਦੱਸ ਦੇ।
ਅੱਛਾ, ਹੁਣ ਤਾਂ ਫਾਈਨਲ ਹੀ ਹੋਇਆ ਪਿਆ ਨਾ।
ਹਾਂ, ਚਾਰ ਕਬੂਤਰ ਰਹਿ ਗਏ ਹੁਣ।
ਅੱਛਾ ਅੱਛਾ ਅੱਛਾ। ਲਓ ਵੀ, ਅੱਜ ਕੀ ਦੇਣਾ ਇਨਾਮ ਤੇ ਫਿਰ?
ਮੋਟਰ ਤੇ ਹਾਂ, ਪਤਾ ਨਹੀਂ ਕਿਹੜਾ ਮੁੰਡੇ ਲੈ ਗਏ।
Splendor. ਅੱਛਾ, ਤੇ ਮੇਰੇ ਇਲਾਕੇ ਦੀ ਉਹ ਮਾਨ ਮਹਾਨ ਹਸਤੀ ਆ ਜਿਹਨੇ ਬਈ ਕੈ ਟਰੈਕਟਰ ਜਿੱਤੇ ਹੋਏ ਸੀ?
ਛੇ ਛੇ।
ਛੇ ਟਰੈਕਟਰ ਜਿੱਤੇ ਨੇਗੇ। ਜਿਹੜਾ ਕੂਲਰ ਫਰਿੱਜ ਨੇ, ਇਹ ਤਾਂ ਕੋਈ ਗਿਣਤੀ ਨਹੀਂ ਹੈਗੀ।
ਕਾ ਪੱਥਰ ਵਾਲਾ।
ਮਿੱਤਰੋ, ਕੀ ਹਾਲ ਚਾਲ ਨੇ? ਅੱਜ ਆਪਾਂ ਪਿੰਡ ਬੱਪੀਆਣੇ ਆਏ ਆ, ਬਾਈ ਮੋਹਰ ਦੇ ਪਿੰਡ। ਮੇਰੇ ਇਲਾਕੇ ਦਾ ਇੱਕ ਮਹਾਨ ਹਸਤੀ ਆ, ਕਬੂਤਰਬਾਜ਼ੀ ਦੇ ਵਿੱਚ ਕਹਿ ਦਈਏ ਇੱਕ ਚੰਗਾ ਨਾਂ ਬਣਿਆ ਹੋਇਆ। ਤੇ ਬਾਈ ਨੇ ਆਪਾਂ ਨੂੰ ਸੱਦਾ ਦਿੱਤਾ ਸੀਗਾ, ਕਹਿੰਦੇ ਵੀ ਜਿੱਦਾਂ ਸਾਡੇ ਪਿੰਡ ਬਾਜੀ ਹੋਈ ਤਾਂ ਲਾਜ਼ਮੀ ਪਹੁੰਚਿਓ। ਤੇ ਅੱਜ ਬਾਜੀ ਆ ਬਾਈ ਦੇ ਪਿੰਡ, ਦਸ ਜੂਨ ਦਾ ਟਾਈਮ ਆ, ਕਾਫੀ ਜ਼ਿਆਦਾ ਗਰਮੀ ਆ ਤੇ ਕੁਛ ਕੁ ਕਬੂਤਰ ਕਹਿੰਦੇ ਵੀ ਮਰ ਗਏ। ਤਕਰੀਬਨ ਅਸੀਂ ਇੱਥੇ ਆਏ ਸੀਗੇ ਦੋ ਕੁ ਵਜੇ, ਪੂਰੀ ਗਰਮੀ ਦੇ ਵਿੱਚ। ਬਹੁਤ ਦੂਰੋਂ ਦੂਰੋਂ ਪੰਜਾਬ ਦੇ ਹਰ ਇੱਕ ਮੇਰੇ ਖਿਆਲ 'ਚ ਕੋਨੇ ਦੇ ਵਿੱਚੋਂ ਬੰਦੇ ਆਏ ਨੇਗੇ ਉਰੇ। ਤੇ ਬਾਕੀ ਅੱਜ ਮਿਲਾਉਣੇ ਆ, ਹਨਾ। ਆਹ ਤਾਂ ਉੱਪਰ ਦਾ ਵਿਊ ਆ, ਮਤਲਬ ਜਿਹੜੇ ਮਤਲਬ ਕਹਿ ਦਈਏ ਵੀ ਪਿੰਡ ਦੀ ਸਾਰਿਆਂ ਨਾਲੋਂ ਉੱਪਰਲੀ ਕੋਠੀ, ਸਿਰੇ ਵਾਲੀ ਕੋਠੀ। ਤੇ ਉੱਥੇ ਮੁੰਡਿਆਂ ਨਾਲ ਤਾਂ ਲਾਈਵ ਕੀਤਾ ਹੋਇਆ ਤੇ ਕਾਪੀਆਂ ਕੂਪੀਆਂ ਦਾ ਕੰਮ ਸਾਂਭਿਆ ਹੋਇਆ। ਥੱਲੇ ਦਾ ਦਿਖਾਵਾਂ ਤੁਹਾਨੂੰ ਵਿਊ। ਲੈ ਸਾਰਾ ਪਿੰਡ ਮੈਂ ਕਹਿੰਦਾ ਮੰਡੀਰ ਨਾਲ ਦੂਰੋਂ ਦੂਰੋਂ ਪੰਜਾਬ 'ਚ ਜਿੱਥੋਂ ਵੀ ਮੰਡੀਰ ਆਈ ਹੋਈ ਆ, ਸਾਰਾ ਪਿੰਡ ਭਰਿਆ ਪਿਆ। ਕੋਈ ਮੇਰੇ ਖਿਆਲ 'ਚ ਪਿੰਡ ਦਾ ਉਹ ਕੋਨਾ ਕੋਈ ਉਹ ਬੀਹੀ ਨਹੀਂ ਹੋਣੀ ਜਿਹੜੀ ਖਾਲੀ ਹੋਵੇ। ਗਵਾਂਢੀ ਪਿੰਡ ਦਾ ਮੁੰਡਾ ਫਰਮਾਹੀ ਦਾ। ਬਾਈ, ਕੀ ਹਾਲ ਨੇ? ਅੱਛਾ, ਕੀ ਨਾਮ ਬਾਈ? ਅੱਛਾ, ਹੋਰ ਰਾਜੂ ਠੀਕ ਆ? ਕਿਵੇਂ ਕਬੂਤਰ ਉੱਡੀ ਜਾਂਦੇ ਆਪਣੇ? ਅੱਛਾ ਅੱਛਾ ਅੱਛਾ। ਤੇ ਲੈ ਬਾਈਆਂ ਨਾਲ ਸਾਰਿਆਂ ਨਾਲ ਇੰਟਰੋਡਕਸ਼ਨ ਕਰਾ ਦੇ।
ਰਾਜੂ
ਅੱਛਾ ਬਾਈ, ਕੀ ਹਾਲ ਨੇ?
ਵਧੀਆ ਬਾਈ। ਹੈਲੋ।
ਅੱਛਾ ਅੱਛਾ, ਕਿਹੜੇ ਪਿੰਡੋਂ ਤੁਸੀਂ?
ਬਾਈ ਬੱਪੀਆਣੇ ਆ।
ਅੱਛਾ, ਇਸੇ ਪਿੰਡੋਂ।
ਹਾਂਜੀ ਹਾਂਜੀ।
ਜਮਾ ਨਜ਼ਾਰਾ ਆ ਰਿਹਾ ਬਾਜੀ ਦਾ?
ਬਾਈ ਜਮਾ ਇੱਕ ਨੰਬਰ ਉੱਡ ਰਹੀ ਜਮਾ।
ਅੱਛਾ ਅੱਛਾ, ਬੰਦੇ ਸਾਰੇ ਸਾਥ ਦੇ ਰਹੇ ਨੇ ਆਪਣੇ?
ਬਾਈ ਸਾਰਾ ਪਿੰਡ ਬਾਈ।
ਅੱਛਾ, ਸਾਰਾ ਪਿੰਡ ਸਾਥ ਦੇ ਰਿਹਾ। ਬਾਕੀ ਤੁਸੀਂ ਤਾਂ ਮੇਰੇ ਇਲਾਕੇ ਦੇ, ਆਪਣੇ ਇਲਾਕੇ ਦੇ ਹਨਾ ਮਹਾਨ ਹਸਤੀ ਹੋ ਨਾ ਬਾਈ ਮੋਹਰ ਹੋਰੇ, ਇੱਕ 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 ਨਾਮ ਬਣਿਆ ਹੋਇਆ ਬਾਈ ਹੁਣਾਂ ਦਾ ਚੰਗਾ ਨਾ। ਸਾਰੇ ਬੰਦੇ ਨਾਲ ਇੱਕ ਵਾਰੀ ਇੰਟਰੋਡਕਸ਼ਨ ਕਰ ਦੇ। ਬਾਕੀ ਥੱਲੇ ਬਹੁਤ ਵੱਡਾ ਇਕੱਠ ਆ ਨਾ, ਸਾਰਿਆਂ ਨੂੰ ਆਪਾਂ ਦਿਖਾ ਵੀ ਨਹੀਂ ਸਕਦੇ ਹਨਾ।
ਠੀਕ ਆ ਬਾਈ, ਠੀਕ ਆ।
ਹਾਂ, ਕਰਾਇਓ ਮਾੜਾ ਜਿਹਾ ਅੱਗੇ।
ਆਏ ਡਾਕਟਰ
ਅੱਛਾ, ਆਮਦਪੁਰ, ਇਹ ਤਾਂ ਸਾਰੇ ਆਪਣੇ ਇਲਾਕੇ ਦੇ ਬੰਦੇ ਆ ਸਾਰੇ। ਬਾਕੀ ਬੰਦੇ ਯਾਰ ਸਾਰੇ ਕਬੂਤਰਾਂ ਦੇ ਵਿੱਚ ਬਿਜੀ ਨੇ। ਧੁੱਪ ਗਏ ਕੱਟਵੀਆਂ, ਪੂਰੀ ਸਿਰੇ ਦੀ ਧੁੱਪ ਆ ਗਈ। ਤੇ ਬਾਈ ਲਾਈਵ ਕਿਹੜੇ ਤੇ ਚਲਾ ਰੱਖਿਆ? ਸਟਾਰ ਕਬੂਤਰਬਾਜ਼। ਤੁਸੀਂ ਤਾਂ ਅਕਸਰ ਲਾਈਵ ਹੀ ਕਰਦੇ ਹੋ ਹਨਾ? ਹਾਂ, ਬੱਲੇ ਬਾਈ, ਜਿਉਂਦੇ ਰਹੋ। ਲੈ
ਕਿਉਂਕਿ ਕਬੂਤਰ ਇਹਨੂੰ ਦਿਖਾਈ ਤਾਂ ਜਾਂਦਾ ਉਹ ਆਪਾਂ ਇਹਨੂੰ ਜਦੋਂ ਆ ਥੱਲੇ ਤਾਂ ਆ ਗਿਆ ਯਾਰ, ਤੂੰ ਬਾਹਰ ਤੇਰਾ ਤੂੰ ਤਾਰ ਨਾ ਕੇ ਲੈਣ ਆ ਗਿਆ ਤੈਨੂੰ। ਅੱਧੇ ਪੱਲੇ ਕਾਲੇ ਵਾਲਾ ਸਹੀ ਦਾ ਹੈਗਾ ਫਿਰ ਇਹ।
ਉਹਨਾਂ ਦਾ ਦੂਜੇ ਗਿਆ ਜਾਂ ਹੋਰ ਕਈ ਕਹਿੰਦੇ ਆ, ਉਹਨਾਂ ਦਾ ਮੈਂ ਕੱਢਦਾ ਭੁਲੇਖਾ।
ਤੇ ਆਹ ਕਾਲੇ ਟੂਸੇ ਵਾਲਾ ਕਬੂਤਰ ਕਿਹਦੇ ਨਾਂ ਤੇ ਕਰਦੇ?
ਇਹ ਗੁਰਪ੍ਰੀਤ ਰੂੜੇ ਕੇ ਕਬੂਤਰ ਆ ਇਹ।
ਗੁਰਪ੍ਰੀਤ ਲਿਖਿਆ ਕੇ ਆਇਆ
ਆ ਤੈਨੇ ਲਿਖਿਆ
ਲਿਖਿਆ ਕੋਈ ਨਾ, ਜੇ ਹੋਰ ਹੋ ਜਾਣ ਇੱਕ ਤਾਂ ਹੋਰ ਕਰ।
ਪਰਚੀ ਬਣਾ ਕੇ ਲੈ ਜਾ ਕਰ। ਕਰ ਲਿਆ ਮੈਂ ਮੋਬਾਈਲ ਤੇ ਫੋਟੋ।
ਇਕੱਠ ਗਏ ਕੱਢ ਕਹਿ ਦਈਏ ਵੀ ਸਿਰੇ ਦਾ ਇਕੱਠ ਆ ਜਮੀ। ਪਿੰਡ ਦੀ ਜਿਹੜੀ ਕੋਈ ਜਿਹੜੀ ਵੀ ਕੋਈ ਗਲੀ ਆ, ਉਹ ਕਿਹੜੀ ਗਲੀ ਆ ਜਿੱਥੇ ਵੀ ਕੋਈ ਜਵਾਨ ਹੈ ਨਹੀਂ ਗਾ ਨਾ, ਭਰੀਆਂ ਪਈਆਂ ਹਰ ਇੱਕ ਗਲੀ। ਹੂੰ ਕਿਹੜਾ ਪਿੰਡ ਆ ਬਾਈ? ਕਿਹੜੇ ਪਿੰਡੋਂ ਆਏ ਸੀ?
ਗਲਾਟ ਮਹਿਮਦ ਤੋਂ ਬਈ।
ਇਹ ਕਿੱਥੇ ਜੇ ਆ?
ਗੋਨੇ ਮੰਡੀ ਕੋਲ।
ਗੋਨੇ ਵਾਲਾ ਮੰਡੀ ਕੋਲ। ਬਹੁਤ ਦੂਰੋਂ ਆਏ ਯਾਰ ਹੈਂ। ਦੇਖੋ ਬਾਈ, ਬਹੁਤ ਦੂਰ। ਮੈਂ ਕਹਿੰਦਾ ਹਰਿਆਣੇ 'ਚ ਵੀ ਆਏ ਹੋਣੇ ਬਾਈ।
ਹਾਂਜੀ, ਬਹੁਤ ਦੂਰ ਆਏ ਨੇ ਬਈ।
ਹੂੰ ਬੱਲੇ ਭਾਈ ਬੱਲੇ। ਇਹ ਉਹ ਪਿੰਡ ਦੀ ਸਾਰਿਆਂ ਨਾਲੋਂ ਉੱਚੀ ਕੋਠੀ ਆ ਜਿੱਥੇ ਲਾਈਵ ਕੀਤਾ ਹੋਇਆ ਮੁੰਡਿਆਂ ਨੇ, ਤੇ ਜਿੱਥੋਂ ਪਤਾ ਲੱਗਦਾ ਵੀ ਕਬੂਤਰ ਕਿੱਥੇ ਉੱਡ ਗਿਆ, ਕਿੱਥੋਂ ਬਹਿ ਗਿਆ ਹਨਾ। ਬਾਕੀ ਆਜੋ ਆਪਾਂ ਚੱਲ ਕੇ ਮੋਹਰ ਨਾਲ ਕਰਦੇ ਹਾਂ ਗੱਲਬਾਤ ਬਾਈ। ਮਿੱਤਰੋ, ਆਪਾਂ ਬਾਈ ਮੋਹਰ ਦੇ ਘਰੇ ਆ ਗਏ ਬੱਪਿਆਂ ਨੇ। ਆਜੋ ਦੇਖਦੇ ਹਾਂ ਵੀ ਮਿਲੂ ਜਾਂ ਨਾ ਮਿਲੂ ਆਪਾਂ ਨੂੰ ਤਾਂ ਹਨਾ। ਤੇ ਨੀਚੇ ਦੇਖੋ ਵੀ ਹਨਾ, ਨੀਚੋਂ ਲੈ ਕੇ ਉਹ ਉੱਪਰ ਤੱਕ ਕਬੂਤਰਾਂ ਦਾ ਕੰਮ ਹੀ ਆ। ਮੈਨੂੰ ਲੱਗਦਾ ਜਿਹੜਾ ਅੱਜ ਬਾਈ ਨੇ ਮੋਟਰਸਾਈਕਲ ਦੇਣਾ, ਆਹ ਮੋਟਰਸਾਈਕਲ ਦੇਣਾ ਹਨਾ, ਡੀਲਕਸ ਮੋਟਰਸਾਈਕਲ ਬਿਲਕੁਲ ਨਵਾਂ, ਤੇ ਨੰਬਰ ਨੰਬਰ ਹੈ ਨਹੀਂ। ਮੈਨੂੰ ਲੱਗਦਾ ਸ਼ੱਕ ਜਾਂ ਜਿੱਥੋਂ ਤੱਕ ਵੀ ਇਹੀ ਮੋਟਰਸਾਈਕਲ ਦੇਣਾ। ਲਓ ਵੀ ਸੰਗਤ ਉਰੇ ਵੀ ਕਾਫੀ ਬੈਠੀ ਨੇ ਮਿੱਤਰੋ। ਕਿਹੜੇ ਪਿੰਡ ਆ ਬਾਈ?
ਰਾਮਪੁਰਾ।
ਰਾਮਪੁਰਾ ਫੂਲ। ਬਹੁਤ ਦੂਰੋਂ ਆਏ ਯਾਰ।
ਮੈਂ ਤਾਂ ਉਦੋਂ ਵੀ ਗਾਹਾਂ ਤੋਂ ਆਇਆ।
ਅੱਛਾ, ਕਿਹੜਾ ਪਿੰਡ?
ਮੇਰਾ ਪਿੰਡ ਗੁੰਮਟੀ ਹੈ, ਲਾਲ ਵਾਲਾ, ਬਾਬੇ ਲਾਲ ਵਾਲਾ।
ਬਾਬੇ ਲਾਲ ਵਾਲਾ ਪਿੰਡ ਗੁੰਮਟੀ।
ਗੁੰਮਟੀ।
ਬੱਲੇ ਵੀ ਆਹ ਮੋਟਰਸਾਈਕਲ ਜਿਹੜਾ ਥੱਲੇ ਖੜਾ ਮੇਰੇ ਖਿਆਲ ਚ ਉਹੀ ਲੈ ਕੇ ਜਾਣਾ। ਹਾਂ, ਉਹੀ ਹੈ।
ਹਾਂ, Splendor
ਹਾਂ, ਡੀਲਕਸ।
ਨਹੀਂ, ਡੀਲਕਸ ਆਪਣਾ Splendor.
Splendor ਦੇਣਾ, ਥੱਲੇ ਡੀਲਕਸ ਖੜਾ।
ਡੀਲਕਸ
ਹੋਰ ਵੀ ਸੰਗਤ ਠੀਕ ਹੋ ਬਾਈ?
ਡੀਲਕਸ।
ਕਿਹੜਾ ਪਿੰਡ ਬਾਈ?
ਹਾਂ, ਡੀਲਕਸ।
ਰਾਮਪੁਰਾ ਬਾਈ ਦਾ। ਤੁਹਾਡਾ ਬਾਈ?
ਮਾਨਸਾ ਜੀ।
ਅੱਛਾ, ਤੂੰ ਤਾਂ ਆਪਣੇ ਇਲਾਕੇ ਦੀ ਆ।
ਭਰਾ ਆਪਣੇ ਭੋਲੀ ਸਰਪੰਚ ਦੇ ਮੁੰਡੇ
ਅੱਛਾ, ਠੀਕ ਆ ਬਾਈ, ਠੀਕ ਆ, ਠੀਕ ਹੈ ਬਾਈ। ਮੋਰ ਅੰਦਰ।
ਬਾਈ ਮੋਰ ਹੈਗਾ ਅੰਦਰ?
ਮੋਰ ਤਾਂ ਨਹੀਂ।
ਅੱਛਾ, ਉਧਰ ਵਾ ਗਿਆ। ਠੀਕ ਹੈ, ਠੀਕ ਹੈ, ਠੀਕ ਹੈ। ਲੈ ਮਿੱਤਰੋ, ਹੁਣ ਮੈਂ ਪਹਿਲਾਂ ਕਹਿ ਕੇ ਹਟਣਾ ਵੀ ਉਹ ਬੱਪੀਆਂ ਦਾ ਉਹ ਕੋਈ ਘਰ ਨਹੀਂ ਹੋਣਾ, ਕੋਠਾ ਨਹੀਂ ਹੋਣਾ ਜਿੱਥੇ ਜਵਾਨ ਖੜੇ ਨਾ ਹੋਣ। ਕੀ ਹਾਲ ਨੇ ਬਾਈ ਸਾਰਿਆਂ ਦੇ? ਹੋ ਠੀਕ ਹੋ ਬਾਈ? ਪੰਜਾਬ ਦੇ ਕੋਨੇ-ਕੋਨੇ ਚ ਆਏ ਹੋਏ ਜਵਾਨ ਨੇ ਇਹ। ਬਾਈ ਮੋਹਰ ਸਿੰਘ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਠੀਕ ਹੈ ਬਾਈ।
ਲਓ ਵੀ ਸਾਡੇ ਇਲਾਕੇ ਦੀ ਮਹਾਨ ਹਸਤੀ ਬਾਈ ਮੋਹਰ। ਤੇ ਬਾਈ ਹੋ ਠੀਕ ਹੋ?
ਵਧੀਆ ਵਧੀਆ ਬਾਈ।
ਮੈਂ ਕਹਿੰਦਾ ਵੀ ਪੰਜਾਬ ਦਾ ਉਹ ਕੋਈ ਕੋਨਾ ਨਹੀਂ ਹੋਣਾ ਜਿੱਥੋਂ ਬਾਈ ਜਵਾਨ ਨਾ ਕੋਈ ਵੀ ਪਹੁੰਚਿਆ ਹੋਵੇ ਨਾ ਕਬੂਤਰਬਾਜ਼, ਜਿਹੜਾ ਸ਼ੌਂਕੀ ਬੰਦੇ ਨੇਗੇ।
ਨਹੀਂ, ਬਹੁਤ ਕਬੂਤਰ ਸੀ।
ਤੇ ਕਿੰਨੇ ਕਬੂਤਰ ਉੱਡੇ ਸੀ ਅੱਜ?
ਦੋ ਸੌ ਅੱਠ।
ਦੋ ਸੌ ਅੱਠ। ਕੈ ਵਜੇ? ਦੋ ਸੌ ਛੇ ਜੀ। ਅੱਛਾ, ਤੇ ਕੈ ਕੁ ਵਜੇ ਰਾਤੇ ਸੀਗੇ?
ਹੈਂ?
ਕੈ ਕੁ ਵਜੇ ਰਾਤੇ ਡਾਰੀ ਕੈ ਵਜੇ ਵਾਗੇ?
ਹੈਂ? ਛੇ ਵਜੇ ਕਬੂਤਰ ਦੱਸ ਸੀ।
ਅੱਛਾ, ਹੁਣ ਤਾਂ ਫਾਈਨਲੀ ਹੋਇਆ ਪਿਆ ਨਾ।
ਹਾਂ, ਚਾਰ ਕਬੂਤਰ ਰਹਿ ਗਏ ਹੁਣ।
ਅੱਛਾ ਅੱਛਾ ਅੱਛਾ। ਲਓ ਵੀ ਅੱਜ ਕੀ ਦੇਣਾ ਨਾਮ ਤੇ ਫਿਰ?
ਮੋਟਰ ਤੇ।
Splendor.
ਹਾਂ, ਅਮ, ਪਤਾ ਨਹੀਂ ਕਿਹੜਾ ਮੁੰਡੇ ਲੈ ਆਂਦੇ ਆ।
ਅੱਛਾ, ਤੇ ਮੇਰੇ ਇਲਾਕੇ ਦੀ ਉਹ ਮਾਨ ਮਹਾਨ ਹਸਤੀ ਆ ਜਿਹਨੇ ਬਈ ਕੈ ਟਰੈਕਟਰ ਜਿੱਤੇ ਹੋਏ ਸੀ?
ਛੇ ਛੇ।
ਛੇ ਟਰੈਕਟਰ ਜਿੱਤੇ ਨੇਗੇ। ਜਿਹੜਾ ਕੂਲਰ ਫਰਿੱਜ ਨੇ ਤੇ ਕੋਈ ਗਿਣਤੀ ਨਹੀਂ ਹੈਗੀ।
ਬਾਈ ਇੰਦਰ ਜੀ ਨਾਲ ਕਰੀ ਗੱਲ।
ਠੀਕ ਆ ਬਾਈ, ਬਾਈ ਬਿਜੀ ਆ, ਆਪਾਂ ਫੇਰ ਕਿਸੇ ਦਿਨ ਦੁਬਾਰੇ ਵੀਡੀਓ ਲੈ ਕੇ ਆਵਾਂਗੇ। ਓਕੇ।
ਉਸ ਨਾਲ ਕਰ ਲੈ ਯਾਰ।
ਕੋਠੇ ਉਧਰ ਕੋਠੇ ਤੇ ਉਹ ਦਿਖਾਇਆ ਨਹੀਂ ਸੀ ਤੁਹਾਨੂੰ, ਉਹ ਕੋਠੇ ਕਾਠੇ ਮਿੱਤਰੋ ਭਰੇ ਹੋਇਆ ਪਿਆ ਪਿੰਡ ਸਾਰਾ ਬੱਪੀਆਣਾ। ਤੇ ਬਾਈ ਕਿਹੜਾ ਪਿੰਡ ਤੁਹਾਡਾ?
ਬਾਂਦਰ ਢੋੜਾ ਬਾਈ, ਮੋਗਾ ਜ਼ਿਲ੍ਹਾ।
ਮੋਗਾ ਜ਼ਿਲ੍ਹਾ, ਬਾਂਦਰ ਰੋਡ ਪਿੰਡ।
ਹਾਂਜੀ।
ਐਡੀ ਦੂਰੋਂ ਬਾਈ ਕੱਲ੍ਹ ਦੇ ਆਏ ਹੋ?
ਨਹੀਂ ਨਹੀਂ, ਸੁਬਾਹ ਤੁਰੇ ਸੀ ਬਾਈ ਤਿੰਨ ਵਜੇ ਤੇ ਸਾਢੇ ਪੰਜ ਨੂੰ ਇੱਥੇ ਆ ਗਏ।
ਬੱਲੇ ਭਰਾਵੋ, ਸਦਕੇ ਤੁਹਾਡੇ ਯਾਰ ਨਾ, ਇੱਕ ਨਸ਼ਾ ਯਾਰ, ਬੜਾ ਨਸ਼ਾ ਨਾ ਯਾਰ ਇਹ ਵੀ ਸ਼ੌਂਕ ਆ, ਸ਼ੌਂਕ ਇਹਦੇ ਨਸ਼ਾ ਇੱਕ ਗੱਲ ਆ ਨਾ।
ਸ਼ੌਂਕ ਆ ਬਾਈ।
ਹਾਂ, ਬੱਲੇ ਭਾਈ, ਜਿਉਂਦੇ ਰਹੋ ਯਾਰ, ਨਜ਼ਾਰੇ ਲਓ। ਮਿੱਤਰੋ ਜਮਾ ਐਂਡੀ ਹੋਇਆ ਪਿਆ।
ਇੱਕ ਜਗ੍ਹਾ ਤੇ ਖੜਿਆ ਹੁਣ ਤਾਂ। ਹਾਂ,
ਮੈਂ ਤੈਨੂੰ ਕਿਹਾ ਸੀ ਗਿਆ ਨਹੀਂ ਕਬੂਤਰ ਤੇਰੇ ਸਾਹਮਣੇ ਹੋਊ।
ਇੱਕ ਜਗ੍ਹਾ ਤੇ ਖੜਿਆ।
ਓਕੇ। ਪੰਜਾਬ ਦੇ ਮੈਂ ਕਹਿੰਦਾ ਕੋਨੇ ਕੋਨੇ 'ਚ ਬੰਦੇ ਬੈਠੇ ਆ ਨਾ, ਕੁਛ ਮੋਰ ਦੇ ਘਰੇ ਬੈਠੇ ਆ। ਲਓ ਵੀ ਮਿੱਤਰੋ, ਕੁਛ ਬਨੇਰਿਆਂ ਤੇ ਆ ਤੇ ਕੁਛ ਥੱਲੇ ਬੱਪੀਆਂ ਨੇ।